ਸੁਖਦੇਵ ਸਿੰਘ ਢੀਂਡਸਾ ਦੀ ਸ਼੍ਰੀ ਅਕਾਲ ਤਖਤ ਸਾਹਿਬ ਵਜੋਂ ਲਗਾਈ ਸਜ਼ਾ ਪੂਰੀ ਹੋ ਗਈ ਹੈ। ਸਜ਼ਾ ਪੂਰੀ ਹੋਣ ਤੋਂ ਬਾਅਦ ਆਪਣੇ ਸਾਥੀਆਂ ਸਮੇਤ ਢੀਂਡਸਾ ਦਰਬਾਰ ਸਾਹਿਬ ਪਹੁੰਚੇ। ਸੁਖਦੇਵ ਸਿੰਘ ਢੀਂਡਸਾ ਨੇ ਪੰਜ ਸਿੰਘ ਸਾਹਿਬਾਨ ਦੇ ਹੁਕਮ ਅਨੁਸਾਰ ਡੇਰਾ ਸਿਰਸਾ ਮੁਖੀ ਨੂੰ ਮੁਆਫੀ ਦਿੱਤੇ ਜਾਣ ਨੂੰ ਸਹੀ ਠਹਿਰਾਉਣ ਲਈ ਅਕਾਲੀ ਦਲ ਵੱਲੋਂ ਸ਼੍ਰੋਮਣੀ ਕਮੇਟੀ ਤੋਂ ਦਵਾਏ ਬਿਆਸੀ ਲੱਖ ਦੇ ਇਸ਼ਤਿਹਾਰਾਂ ਦੀ ਵਿਆਜ ਸਮੇਤ ਬਣਦੀ ਆਪਣੇ ਸੱਤਵੇਂ ਹਿੱਸੇ ਦੀ ਰਕਮ ਜਮ੍ਹਾਂ ਕਰਵਾਈ ਹੈ। ਢੀਂਡਸਾ ਨੇ ਆਪਣੇ ਹਿੱਸੇ ਵਜੋਂ ਪੰਦਰਾਂ ਲੱਖ ਅਠੱਤਰ ਹਜ਼ਾਰ ਛੇ ਸੌ ਪਚਾਸੀ ਦਾ ਚੈੱਕ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਨੂੰ ਸੌਂਪਿਆ।
ਅਸੀਂ ਆਪਦੇ ਆਪ ਦਾ ਭਾਰ ਉਤਾਰ ਦਿੱਤਾ ਤੇ ਸਤਿਗੁਰਾਂ ਨੇ ਜੋ ਬਖਸ਼ਿਸ਼ ਕੀਤੀ, ਉਹ ਪੂਰੀ ਕਰ ਦਿੱਤੀ। ਔਰ ਅਕਾਲ ਤਖਤ ਸਾਹਿਬ ਦਾ ਮੇਰੇ ਲਈ ਹੁਕਮ ਰੱਬ ਦਾ ਹੁਕਮ ਸੀ, ਉਹ ਅਸੀਂ ਮੰਨ ਲਿਆ।
ਤੇ ਹੁਣ ਅੱਗੇ ਕੀ ਰਣਨੀਤੀ ਹੋਏਗੀ ਤੁਹਾਡੀ ਸਿਆਸਤ ਨੂੰ ਲੈ ਕੇ?
ਅੱਗੇ ਤਾਂ ਅੱਗੇ ਤਾਂ ਦੱਸਿਆ ਵੀ ਕੋਈ ਮੇਰੀ ਪੋਲਿਟਿਕਸ 'ਚ ਕੋਈ ਇੰਟਰਸਟ ਨਹੀਂ ਰਿਹਾ ਤੇ ਮੈਂ ਮੇਰੀ ਉਮਰ ਵੀ ਅਲਾਉ ਨਹੀਂ ਕਰਦੀ, ਤੇ ਇਸ ਕਰਕੇ ਮੈਂ ਇੱਕ ਕਿਸਮ ਦਾ ਪ- ਜਿਹੜੀ ਰਾਜਨੀਤਿਕ ਹੈਗੀ ਪੋਲਿਟਿਕਸ, ਉਹ ਤੋਂ ਮੈਂ ਦੂਰ ਹੈ।
ਯਾਰ ਥੱਲੇ
Bureau report, G K R T V. Sukhdev Singh Dhindsa ਦੀ ਸ਼੍ਰੀ ਅਕਾਲ ਤਖਤ ਸਾਹਿਬ ਵਜੋਂ ਲਗਾਈ ਸਜ਼ਾ ਪੂਰੀ ਹੋ ਗਈ ਹੈ। ਸਜ਼ਾ ਪੂਰੀ ਹੋਣ ਤੋਂ ਬਾਅਦ ਆਪਣੇ ਸਾਥੀਆਂ ਸਮੇਤ ਢੀਂਡਸਾ ਦਰਬਾਰ ਸਾਹਿਬ ਪਹੁੰਚੇ। ਸੁਖਦੇਵ ਸਿੰਘ ਢੀਂਡਸਾ ਨੇ ਪੰਜ ਸਿੰਘ ਸਾਹਿਬਾਨ ਦੇ ਹੁਕਮ ਅਨੁਸਾਰ ਡੇਰਾ ਸਿਰਸਾ ਮੁਖੀ ਨੂੰ ਮੁਆਫੀ ਦਿੱਤੇ ਜਾਣ ਨੂੰ ਸਹੀ ਠਹਿਰਾਉਣ ਲਈ ਅਕਾਲੀ ਦਲ ਵੱਲੋਂ ਸ਼੍ਰੋਮਣੀ ਕਮੇਟੀ ਤੋਂ ਦਵਾਏ ਬਿਆਸੀ ਲੱਖ ਦੇ ਇਸ਼ਤਿਹਾਰਾਂ ਦੀ ਵਿਆਜ ਸਮੇਤ ਬਣਦੀ ਆਪਣੇ ਸੱਤਵੇਂ ਹਿੱਸੇ ਦੀ ਰਕਮ ਜਮ੍ਹਾਂ ਕਰਵਾਈ ਹੈ। ਢੀਂਡਸਾ ਨੇ ਆਪਣੇ ਹਿੱਸੇ ਵਜੋਂ ਪੰਦਰਾਂ ਲੱਖ ਅਠੱਤਰ ਹਜ਼ਾਰ ਛੇ ਸੌ ਪਚਾਸੀ ਦਾ ਚੈੱਕ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਨੂੰ ਸੌਂਪਿਆ।
ਅਸੀਂ ਆਪਦੇ ਆਪ ਦਾ ਭਾਰ ਉਤਾਰ ਦਿੱਤਾ ਤੇ ਸਤਿਗੁਰਾਂ ਨੇ ਜੋ ਬਖਸ਼ਿਸ਼ ਕੀਤੀ, ਉਹ ਪੂਰੀ ਕਰ ਦਿੱਤੀ। ਔਰ ਅਕਾਲ ਤਖਤ ਸਾਹਿਬ ਦਾ ਮੇਰੇ ਲਈ ਹੁਕਮ ਰੱਬ ਦਾ ਹੁਕਮ ਸੀ, ਉਹ ਅਸੀਂ ਮੰਨ ਲਿਆ।
ਤੇ ਹੁਣ ਅੱਗੇ ਕੀ ਰਣਨੀਤੀ ਹੋਏਗੀ ਤੁਹਾਡੀ ਸਿਆਸਤ ਨੂੰ ਲੈ ਕੇ?
ਅੱਗੇ ਤਾਂ ਅੱਗੇ ਤਾਂ ਦੱਸਿਆ ਵੀ ਕੋਈ ਮੇਰੀ ਪੋਲਿਟਿਕਸ 'ਚ ਕੋਈ ਇੰਟਰਸਟ ਨਹੀਂ ਰਿਹਾ ਤੇ ਮੈਂ ਮੇਰੀ ਉਮਰ ਵੀ ਅਲਾਉ ਨਹੀਂ ਕਰਦੀ, ਤੇ ਇਸ ਕਰਕੇ ਮੈਂ ਇੱਕ ਕਿਸਮ ਦਾ ਪ- ਜਿਹੜੀ ਰਾਜਨੀਤਿਕ ਹੈਗੀ ਪੋਲਿਟਿਕਸ, ਉਹ ਤੋਂ ਮੈਂ ਦੂਰ ਹੈ।
ਯਾਰ ਥੱਲੇ
Bureau report, G K R T V. Sukhdev Singh Dhindsa ਦੀ ਸ਼੍ਰੀ ਅਕਾਲ ਤਖਤ ਸਾਹਿਬ ਵਜੋਂ ਲਗਾਈ ਸਜ਼ਾ ਪੂਰੀ ਹੋ ਗਈ ਹੈ। ਸਜ਼ਾ ਪੂਰੀ ਹੋਣ ਤੋਂ ਬਾਅਦ ਆਪਣੇ ਸਾਥੀਆਂ ਸਮੇਤ ਢੀਂਡਸਾ ਦਰਬਾਰ ਸਾਹਿਬ ਪਹੁੰਚੇ। ਸੁਖਦੇਵ ਸਿੰਘ ਢੀਂਡਸਾ ਨੇ ਪੰਜ ਸਿੰਘ ਸਾਹਿਬਾਨ ਦੇ ਹੁਕਮ ਅਨੁਸਾਰ ਡੇਰਾ ਸਿਰਸਾ ਮੁਖੀ ਨੂੰ ਮੁਆਫੀ ਦਿੱਤੇ ਜਾਣ ਨੂੰ ਸਹੀ ਠਹਿਰਾਉਣ ਲਈ ਅਕਾਲੀ ਦਲ ਵੱਲੋਂ ਸ਼੍ਰੋਮਣੀ ਕਮੇਟੀ ਤੋਂ ਦਵਾਏ ਬਿਆਸੀ ਲੱਖ ਦੇ ਇਸ਼ਤਿਹਾਰਾਂ ਦੀ ਵਿਆਜ ਸਮੇਤ ਬਣਦੀ ਆਪਣੇ ਸੱਤਵੇਂ ਹਿੱਸੇ ਦੀ ਰਕਮ ਜਮ੍ਹਾਂ ਕਰਵਾਈ ਹੈ। ਢੀਂਡਸਾ ਨੇ ਆਪਣੇ ਹਿੱਸੇ ਵਜੋਂ ਪੰਦਰਾਂ ਲੱਖ ਅਠੱਤਰ ਹਜ਼ਾਰ ਛੇ ਸੌ ਪਚਾਸੀ ਦਾ ਚੈੱਕ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਨੂੰ ਸੌਂਪਿਆ।
ਅਸੀਂ ਆਪਦੇ ਆਪ ਦਾ ਭਾਰ ਉਤਾਰ ਦਿੱਤਾ ਤੇ ਸਤਿਗੁਰਾਂ ਨੇ ਜੋ ਬਖਸ਼ਿਸ਼ ਕੀਤੀ, ਉਹ ਪੂਰੀ ਕਰ ਦਿੱਤੀ। ਔਰ ਅਕਾਲ ਤਖਤ ਸਾਹਿਬ ਦਾ ਮੇਰੇ ਲਈ ਹੁਕਮ ਰੱਬ ਦਾ ਹੁਕਮ ਸੀ, ਉਹ ਅਸੀਂ ਮੰਨ ਲਿਆ।
ਤੇ ਹੁਣ ਅੱਗੇ ਕੀ ਰਣਨੀਤੀ ਹੋਏਗੀ ਤੁਹਾਡੀ ਸਿਆਸਤ ਨੂੰ ਲੈ ਕੇ?
ਅੱਗੇ ਤਾਂ ਅੱਗੇ ਤਾਂ ਦੱਸਿਆ ਵੀ ਕੋਈ ਮੇਰੀ ਪੋਲਿਟਿਕਸ 'ਚ ਕੋਈ ਇੰਟਰਸਟ ਨਹੀਂ ਰਿਹਾ ਤੇ ਮੈਂ ਮੇਰੀ ਉਮਰ ਵੀ ਅਲਾਉ ਨਹੀਂ ਕਰਦੀ, ਤੇ ਇਸ ਕਰਕੇ ਮੈਂ ਇੱਕ ਕਿਸਮ ਦਾ ਪ- ਜਿਹੜੀ ਰਾਜਨੀਤਿਕ ਹੈਗੀ ਪੋਲੀਟਿਕਸ, ਉਹ ਤੋਂ ਮੈਂ ਦੂਰ ਹੈ।
Bureau report, G K R T V.